ਮੋਦੀ ਸਰਕਾਰ ਕਰੋ ਸਿਆਪਾ। ਸਾਡੇ ਭਰਾਵਾਂ ਦੇ ਲਾਠੀ ਚਾਰਜ ਹੋਇਆ, ਉਹ ਕੁਝ ਗਿਣਤੀ ਦੇ ਵਿੱਚ ਸੀ, ਸਾਰੇ 50 ਬੰਦੇ ਸੀ, ਉਹਨਾਂ ਦੇ ਢੂਹੇ ਲਾਲ ਕਰਤੇ ਜੀ ਪ੍ਰਸ਼ਾਸਨ ਨੇ। ਉਹਨਾਂ ਨੂੰ ਜਬਰੀ ਕਿਹਾ ਗਿਆ ਵੀ ਤੁਸੀਂ ਗੱਡੀਆਂ ਚਲਾਓ, ਉਹ ਕਹਿੰਦੇ ਵੀ ਅਸੀਂ ਗੱਡੀਆਂ ਨਹੀਂ ਚਲਾਉਂਦੇ। ਪਹਿਲੀ ਵਾਰ ਹੋਇਆ ਪੰਜਾਬ ਦੇ ਇਤਿਹਾਸ ਦੇ ਵਿੱਚ ਵੀ ਕਿਸੇ ਨੂੰ ਕੁੱਟ ਕੇ ਕਿਹਾ ਰਿਹਾ ਹੈ, ਕੁੱਟ ਕੇ ਕਿਹਾ ਜਾ ਰਿਹਾ ਵੀ ਤੂੰ ਗੱਡੀ ਤੇ ਸਟੀਅਰਿੰਗ ਤੇ ਬੈਠ, ਤੂੰ ਚਲਾ।
ਬਠਿੰਡਾ ਦੇ ਵਿੱਚ ਟਰੱਕ ਡਰਾਈਵਰਾਂ ਦੇ ਵੱਲੋਂ ਸਟੀਅਰਿੰਗ ਛੋੜੋ ਅੰਦੋਲਨ ਸ਼ੁਰੂ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਅਣਮਿੱਥੇ ਸਮੇਂ ਲਈ ਟੈਂਕਰ ਡਰਾਈਵਰਾਂ ਦੇ ਵੱਲੋਂ ਇਹ ਅੰਦੋਲਨ ਸ਼ੁਰੂ ਕੀਤਾ ਗਿਆ ਹੈ। ਇਸ ਦੇ ਨਾਲ ਹੀ ਉਹਨਾਂ ਦੇ ਵੱਲੋਂ kendra sarkar ਦੇ ਵੱਲੋਂ ਲਿਆਂਦੇ ਗਏ ਹਿੱਟ ਐਂਡ ਰਨ ਕਾਨੂੰਨ ਦਾ ਜੰਮ ਕੇ ਵਿਰੋਧ ਕੀਤਾ ਗਿਆ ਹੈ। ਡਰਾਈਵਰਾਂ ਨੇ ਦੱਸਿਆ ਕਿ ਇਹ ਕਾਨੂੰਨ ਉਹਨਾਂ ਲਈ ਖਤਰਨਾਕ ਹੈ। ਉਹਨਾਂ ਨੇ ਕਿਹਾ ਕਿ ਉਹਨਾਂ ਦੀਆਂ ਪਹਿਲਾਂ ਹੀ ਤਨਖਾਹਾਂ ਬਹੁਤ ਘੱਟ ਨੇ ਤੇ ਉੱਪਰ ਦੀ ਇਹ ਜੁਰਮਾਨਾ ਸਰਕਾਰ ਦੇ ਵੱਲੋਂ 7 ਲੱਖ ਰੁਪਏ ਲਾਇਆ ਗਿਆ ਹੈ। ਉਹਨਾਂ ਇਹ ਵੀ ਇਲਜ਼ਾਮ ਲਗਾਏ ਕਿ ਪ੍ਰਸ਼ਾਸਨ ਨੇ ਰਾਤ ਡਰਾਈਵਰਾਂ ਦੇ ਉੱਤੇ ਲਾਠੀ ਚਾਰਜ ਵੀ ਕੀਤਾ ਹੈ ਤੇ ਕਈ ਡਰਾਈਵਰਾਂ ਨੂੰ ਜ਼ਖਮੀ ਵੀ ਕੀਤਾ ਹੈ। ਉਹਨਾਂ ਕਿਹਾ ਕਿ ਜਿੰਨਾ ਸਮਾਂ ਇਹ ਕਾਨੂੰਨ ਰੱਦ ਨਹੀਂ ਹੁੰਦਾ, ਓਨਾ ਸਮਾਂ ਉਹ ਟਰੱਕ ਨਹੀਂ ਚਲਾਉਣਗੇ।
ਰਾਤ ਨੂੰ ਟੈਂਕਰ ਆਪਰੇਟਰਸ ਤੇ ਡਰਾਈਵਰਾਂ ਦੇ ਉੱਤੇ ਬਠਿੰਡਾ ਵਿਖੇ ਲਾਠੀ ਚਾਰਜ ਹੋਇਆ। ਅੱਜ ਉਹਦੇ ਵਿਰੋਧ ਦੇ ਵਿੱਚ ਪੰਜਾਬ ਦੀਆਂ Maur truck union, Rampura truck union, Bathinda truck union, Talwandi Sabo truck union, Phillaur truck union, Jaito Mandi truck union, Budhlada truck union, Goniana truck union, Bhikhi truck union.
ਤਕਰੀਬਨ ਜੀ ਮੈਂ ਦੱਸਦਾ 90 ਯੂਨੀਅਨਾਂ ਦੇ ਵਿੱਚੋਂ 40-45 ਯੂਨੀਅਨਾਂ ਦੇ ਅੱਜ ਨੁਮਾਇੰਦੇ ਹਾਜ਼ਰ ਨੇਗੇ, ਕਿਉਂਕਿ ਇੱਕ ਪ੍ਰਦਰਸ਼ਨ ਉਧਰ ਰਾਜਾ ਹੁਸ਼ਿਆਰਪੁਰ ਵੀ ਕਰ ਰਿਹਾ ਹੈ। ਤੇ ਜਦੋਂ ਹੀ ਰਾਤ ਸਾਡੀ ਗੱਲਬਾਤ ਹੋਈ ਵੀ ਸਾਡੇ ਭਰਾਵਾਂ ਦੇ ਲਾਠੀ ਚਾਰਜ ਹੋਇਆ, ਉਹ ਕੁਝ ਗਿਣਤੀ ਦੇ ਵਿੱਚ ਸੀ, ਸਾਰੇ 50 ਬੰਦੇ ਸੀ, ਉਹਨਾਂ ਦੇ ਢੂਹੇ ਲਾਲ ਕਰਤੇ ਜੀ ਪ੍ਰਸ਼ਾਸਨ ਨੇ ਬਿਨਾਂ ਗੱਲ ਤੋਂ ਜੀ। ਉਹਨਾਂ ਕਾਰਨ ਇਹ ਸੀ ਵੀ ਉਹ ਕਹਿੰਦੇ ਵੀ ਉਹਨਾਂ ਨੂੰ ਜਬਰੀ ਕਿਹਾ ਗਿਆ ਵੀ ਤੁਸੀਂ ਗੱਡੀਆਂ ਚਲਾਓ, ਉਹ ਕਹਿੰਦੇ ਵੀ ਅਸੀਂ ਗੱਡੀਆਂ ਨਹੀਂ ਚਲਾਉਂਦੇ। ਤੇ ਜਦੋਂ ਉਹਨਾਂ ਨੇ ਗੱਡੀਆਂ ਚਲਾਉਣ ਤੋਂ ਜਵਾਬ ਦਿੱਤਾ ਤਾਂ ਇਹ ਪਹਿਲੀ ਵਾਰ ਹੋਇਆ ਪੰਜਾਬ ਦੇ ਇਤਿਹਾਸ ਦੇ ਵਿੱਚ ਵੀ ਕਿਸੇ ਨੂੰ ਕੁੱਟ ਕੇ ਕਿਹਾ ਰਿਹਾ ਹੈ, ਕੁੱਟ ਕੇ ਕਿਹਾ ਜਾ ਰਿਹਾ ਵੀ ਤੂੰ ਗੱਡੀ ਤੇ ਸਟੀਅਰਿੰਗ ਤੇ ਬੈਠ, ਤੂੰ ਚਲਾ। ਤੇ ਆਹ ਹਾਲਾਤ ਹੋਏ ਪਏ ਆ ਜੀ। ਤੇ ਉਹ ਕੈਮਰੇ ਨੇ, ਜੇ ਦੇਖੋ ਤੁਸੀਂ ਮੀਡੀਆ ਵਾਲੇ ਹੋ ਤੇ ਜੇ ਤੁਹਾਨੂੰ ਨਹੀਂ ਵਿਸ਼ਵਾਸ ਆਉਂਦਾ ਤੇ ਤੁਸੀਂ ਉੱਥੇ ਡਿਪੂ ਦੇ ਮੂਹਰੇ ਕੈਮਰੇ ਨੇ, ਉਹਦੇ ਵਿੱਚ ਉਵੇਂ ਡਰਾਈਵਰਾਂ ਦੀ ਕੁੱਟਮਾਰ ਦੀ ਵੀਡੀਓ ਉਹਨਾਂ ਕੋਲੇ ਪਈ ਹੈ, ਜਿਹੜੀ ਸਾਨੂੰ ਨਹੀਂ ਦੇ ਰਹੇ। ਸਾਨੂੰ ਤਾਂ ਸਿਰਫ ਸਾਡੇ ਭਰਾਵਾਂ ਦੇ ਢੂਹੇ ਜਿਹੜੇ ਤੇ ਲਾਸ਼ਾਂ ਪਈਆਂ ਬਣ ਕੇ, ਤੇ ਉਹ ਅਸੀਂ ਬੁਲਾ ਲੈਂਦੇ ਆ ਜੀ। ਕੁਛ ਤਾਂ ਇਹਨਾਂ ਨੇ ਪ੍ਰਸ਼ਾਸਨ ਨੇ ਦਬਕੇ ਪਾ ਕੇ ਉਹ ਪਾਸੇ ਕਰ ਰੱਖੇ ਨੇ। ਜਦੋਂ ਹੀ ਸਾਡੀ ਰਾਤ ਸਾਨੂੰ ਪਤਾ ਲੱਗਿਆ।
ਕੀ ਮੰਗ ਹੈ?
ਹਾਲ ਹੈਗੀ, ਅਸੀਂ ਆਪਦੀਆਂ 135 ਯੂਨੀਅਨਾਂ ਨੇ ਪੂਰੇ ਪੰਜਾਬ ਦੇ ਵਿੱਚ, ਉਹ ਉਹਨਾਂ ਨੂੰ ਉਹਦੇ ਵਿੱਚੋਂ
ਜਿਹੜੀਆਂ ਤੇਲ ਟੈਂਕੀਆਂ ਜਾਣਗੀਆਂ ਨਹੀਂ ਬਾਹਰ?
ਉਹ ਡਰਾਈਵਰ ਦੇਖੋ, ਅਸੀਂ ਕਿਸੇ ਨੂੰ ਧੱਕੇ ਨਾਲ ਨਹੀਂ ਰੋਕਣਾ। ਸਾਡੇ ਡਰਾਈਵਰ ਤਿੰਨੇ ਡਿਪੂਆਂ ਦੇ ਡਰਾਈਵਰ ਸਾਡੇ ਨਾਲ ਅੰਦਰੋਂ, ਜਿਵੇਂ ਇੱਕ ਜੇਲ੍ਹ ਹੈ ਤੁਹਾਡੇ, ਪੁਲਿਸ ਧੱਕੇ ਨਾਲ ਭੇਜ ਰਹੀ ਸੀ।
ਭੇਜ ਰਹੀ ਹੈ ਹੁਣ?
ਡਰਾਈਵਰ ਆਪੋ ਆਪਣੇ ਕੱਪੜੇ ਲੈ ਕੇ, ਬੈਗ ਲੈ ਕੇ ਬਾਹਰ ਆ ਗਏ, ਆਪੋ ਆਪਣੇ ਘਰਾਂ ਨੂੰ ਜਾਣਗੇ ਤੇ ਕੋਈ ਵੀ ਡਰਾਈਵਰ ਸਾਡਾ ਇਹ ਅਣਮਿੱਥੇ ਸਮੇਂ ਲਈ ਜਿੰਨਾ ਚਿਰ ਕਾਨੂੰਨ ਨਹੀਂ ਬਣਦਾ, ਸਟੀਅਰਿੰਗ ਛੋੜੋ ਅੰਦੋਲਨ ਚਲਾਇਆ ਜੀ ਅਸੀਂ।
ਕਿੰਨੇ ਚਿਰ ਵਾਸਤੇ ਆਏ?
ਇਹ ਪਹਿਲਾਂ ਮੈਸੇਜ ਦੇਵਾਂਗੇ ਸਾਰੀ।
ਜੇ ਕੋਈ ਆਪਦੀ ਮਰਜ਼ੀ ਨਾਲ ਜਾਣਾ ਚਾਹੁੰਦਾ ਜਾਊਗਾ, ਅਸੀਂ ਨਹੀਂ ਰੋਕਦੇ, ਪਰ ਸਾਡੇ ਡਰਾਈਵਰਾਂ ਦੀ ਇੰਨੀ ਕੁ ਜਾਗਦੀ ਜ਼ਮੀਰ ਹੈ, ਕਿਸੇ ਦੀ ਮਜਬੂਰੀ ਸੀ, ਕੋਈ 4 ਦਿਨਾਂ ਤੋਂ ਆਇਆ ਸੀ, ਹਿਮਾਚਲ ਦਾ ਸੀ, ਉਹ ਸਾਨੂੰ
ਪਰ ਪਿਛਲੀ ਵਾਰ ਵੀ ਤਾਂ ਤੁਸੀਂ ਜਦੋਂ ਹੜਤਾਲ ਕੀਤੀ ਸੀਗੀ, ਉਦੋਂ ਮਾਲਕਾਂ ਨੇ ਤਾਂ ਤੁਹਾਡੇ ਤੋਂ ਚਾਬੀਆਂ ਲੈ ਲਈਆਂ।
ਮਾਲਕਾਂ ਨੇ ਚਾਬੀਆਂ ਲੈ ਲਈਆਂ ਸੀਗੀਆਂ ਜੀ। ਉਹ ਇੱਕ ਸਾਡੇ ਵਿੱਚ ਜਿਵੇਂ ਕਹਿੰਦੇ ਹੁੰਦੇ ਇੱਕ All India Motor Transport Congress ਹੈਗੀ, ਉਹਨੇ ਇੱਕ ਗਲਤ ਬਿਆਨ ਜਾਰੀ ਕਰਤਾ ਵੀ ਇਹ ਸਾਡਾ ਮੀਟਿੰਗ ਹੋ ਗਈ ਅਮਿਤ ਸ਼ਾਹ ਨਾਲ ਤੇ ਕਾਨੂੰਨ ਵਾਪਸ ਹੋ ਜਾਊਗਾ। ਉਹ ਇੱਕ ਗੁੰਮਰਾਹ ਕੀਤਾ ਗਿਆ, ਚਾਹੇ ਉਹ ਵਿਕ ਗਏ, ਚਾਹੇ ਉਹਨਾਂ ਦੀ ਮਜਬੂਰੀ ਸੀ। ਉਹ ਇੱਕ ਗਲਤ ਮੈਸੇਜ ਨੇ ਸਾਡੀ ਜਿਹੜੇ ਇਹ ਅੰਦੋਲਨ ਸੀ ਉਹਨੂੰ ਥੋੜਾ ਜਿਹਾ ਪਿੱਛੇ ਹਟਾਇਆ ਸੀ, ਪਰ ਲੋਕ ਸਮਝ ਚੁੱਕੇ ਐ।
ਹੁਣ ਲਗਾਤਾਰ ਚੱਲੂਗਾ?
ਲਗਾਤਾਰ ਚੱਲੂਗਾ ਜੀ। ਸਟੀਅਰਿੰਗ ਛੋੜੋ ਅੰਦੋਲਨ ਚਲਾਇਆ ਸੀ ਪੰਜਾਬ ਤੋਂ, ਪੂਰੇ ਹਿੰਦੁਸਤਾਨ ਦੇ ਵਿੱਚ ਚਲਾਵਾਂਗੇ ਇਹਨੂੰ ਜਿੰਨੇ ਚਿਰ ਕਾਨੂੰਨ ਨਹੀਂ ਵਾਪਸ ਹੁੰਦਾ।
ਪਹਿਲਾਂ ਪ੍ਰੋਗਰਾਮ ਲੀਕਾਂਗੇ, ਪ੍ਰੋਗਰਾਮ ਲੀਕ ਕੇ ਫਿਰ ਦੱਸਾਂਗੇ।
ਪ੍ਰੋਗਰਾਮ ਉਲੀਕਾਂਗੇ। ਸਾਡੇ ਦੇਖੋ 80% ਡਰਾਈਵਰ ਅੱਜ ਤੋਂ ਹੀ ਹੈ ਜੀ, 80% ਡਰਾਈਵਰ ਸਾਡੇ ਨਾਲ ਨੇ, ਜਿਹੜੇ 20% ਉਹਨਾਂ ਦੀ ਮਜਬੂਰੀ ਹੈ।
ਕਦੋਂ ਕਦੋਂ ਤੋਂ ਕਦੋਂ ਤੋਂ?
ਉਹਨਾਂ ਨੇ ਵੀ ਸਾਨੂੰ ਕਿਹਾ, ਵਿਸ਼ਵਾਸ ਦਿਵਾਇਆ ਵੀ ਬਾਈ ਆਹ ਗੇੜਾ ਲਾ ਕੇ ਅਸੀਂ ਖਾਲੀ ਕਰਕੇ ਟੈਂਕੀ ਉੱਥੇ ਖੜਾ ਕੇ ਆਵਾਂਗੇ ਪੰਪ ਤੇ, ਅਸੀਂ ਨਹੀਂ ਗੱਡੀ ਚਲਾਉਂਦੇ।
ਉਧਰ ਡੀਐਸਪੀ ਨੇ ਕਿਹਾ ਕਿ ਉਹਨਾਂ ਦੇ ਵੱਲੋਂ ਕੋਈ ਵੀ ਲਾਠੀਚਾਰਜ ਨਹੀਂ ਕੀਤਾ ਗਿਆ। ਉਹਨਾਂ ਕਿਹਾ ਕਿ ਉਹ ਟਰੱਕ ਡਰਾਈਵਰਾਂ ਦੇ ਨਾਲ ਗੱਲਬਾਤ ਕਰ ਰਹੇ ਨੇ ਤੇ ਹੜਤਾਲ ਵੀ ਖੁਲਵਾ ਦਿੱਤੀ ਜਾਵੇਗੀ।
ਇਹਦਾ ਜਿਹੜੀ ਇਹ ਹੜਤਾਲ ਕੀਤੀ ਗਈ ਹੈ ਟਰੱਕਾਂ ਵੱਲੋਂ, ਖਾਸ ਕਰਕੇ ਟੈਂਕਰਾਂ ਵੱਲੋਂ, ਤਾਂ ਕੀ ਮਾਮਲਾ ਇਹ, ਕੀ ਤੁਸੀਂ ਇਸ ਦੇ ਉੱਤੇ ਕਰ ਰਹੇ ਹੋ?
ਜਿਹੜੇ ਟਰੱਕ ਆਪਰੇਟਰ ਸਾਥੀ ਨੇ, ਇਹਨਾਂ ਦੇ ਮਨ 'ਚ ਖਦਸ਼ਾ ਹੈ ਕਿ ਸਰਕਾਰ ਸਪੈਸੀਫਿਕਲੀ ਸਾਡੇ ਉਲਟਾ, ਜਦ ਕਿ ਸਰਕਾਰ ਨੇ ਇਹਨਾਂ ਨੂੰ ਨਿਯੋਤਾ ਦਿੱਤਾ ਕਿ ਆਓ ਬਹਿ ਕੇ ਸਾਡੇ ਨਾਲ ਗੱਲ ਕਰੋ, ਤੁਹਾਡੇ ਜਿਹੜੇ ਮਨਸ਼ਾ ਹੈਗੀ ਮਨ 'ਚ ਗਲਤਫਹਿਮੀਆਂ ਨੇ, ਉਹ ਅਸੀਂ ਦੂਰ ਕਰ ਰਹਾਂਗੇ। ਪਰ ਇਹ ਬਜਾਏ ਉਸ ਮੀਟਿੰਗ 'ਚ ਬਹਿਣ ਦੇ ਇਹ ਇੱਥੇ ਗੈਦਰ ਹੋ ਗਏ, ਜੋ ਕਿ ਇਹਨਾਂ ਵਾਸਤੇ ਠੀਕ ਨਹੀਂ ਹੈ।
ਨਹੀਂ, ਇਹਨਾਂ ਨੇ ਕਿਹਾ ਕਿ ਅਸੀਂ ਅਣਮਿੱਥੇ ਸਮੇਂ ਲਈ ਹੁਣ ਜਿਹੜਾ ਸਟੀਅਰਿੰਗ ਛੱਡਤਾ, ਹੁਣ ਅਸੀਂ ਨਹੀਂ ਕਰਾਂਗੇ, ਤਾਂ ਫਿਰ ਕੀ ਦਿੱਕਤ ਨਹੀਂ ਆਵੇਗੀ?
ਨਹੀਂ ਨਹੀਂ, ਐਸੀ ਕੋਈ ਗੱਲ ਨਹੀਂ ਹੈ। ਇਹਨਾਂ ਭਰਾਵਾਂ ਨੂੰ ਅਸੀਂ ਬਿਠਾ ਕੇ ਪੈਸੀਫਾਈ ਕਰਾਵਾਂਗੇ ਜੋ ਉਹਨਾਂ ਦੇ
ਪਰ ਡਿਪਟੀ ਸਾਹਿਬ, ਜਿਹੜਾ ਇਹਨਾਂ ਨੇ ਕਿਹਾ ਕਿ ਸਾਡੇ ਕੁਝ ਬੰਦਿਆਂ ਦੇ ਉੱਪਰ ਲਾਠੀਚਾਰਜ ਕੀਤਾ ਗਿਆ, ਉਹਨਾਂ ਬੰਦਿਆਂ ਨੂੰ ਕੱਲ ਜਿਹੜਾ ਕੁੱਟਿਆ ਗਿਆ,
ਇਹ ਇੱਕ ਨਿਰੀ ਅਫਵਾਹ ਹੈ। ਇੱਕ ਵੀ ਬੰਦਾ ਨਹੀਂ ਇਹਨਾਂ ਨੂੰ ਮਿਲਾ ਸਕੇ ਜਿਹਦੇ ਨਾਲ ਲਾਠੀਚਾਰਜ ਹੋਇਆ ਹੋਵੇ ਜਾਂ ਜਿਸ ਜਗ੍ਹਾ ਤੇ ਲਾਠੀਚਾਰਜ ਹੋਇਆ ਹੋਵੇ, ਕਿਤੇ ਨਹੀਂ ਹੋਇਆ।
ਕੁਛ ਨਹੀਂ ਮਤਲਬ ਹੋਇਆ। ਹੁਣ ਕਿਸ ਤਰ੍ਹਾਂ ਦੇ ਅੱਗੇ ਪ੍ਰਬੰਧ ਹੋ ਰਹਿਣਗੇ ਜੀ?
ਇਹਨਾਂ ਨਾਲ ਬਹਿ ਕੇ ਗੱਲਬਾਤ ਕਰਦੇ ਹਾਂ, ਜੋ ਇਹਨਾਂ ਦੇ ਮਨਸ਼ੇ ਹੈਗੇ ਆ, ਮਤਲਬ ਗਲਤ ਇਹਨਾਂ ਦੇ ਮਨ 'ਚ ਆਈਡੀਆ ਬਿਠਾਏ ਗਏ ਨੇ, ਉਹ ਦੂਰ ਕਰਾਂਗੇ। ਕੋਈ ਗੱਲ ਨਹੀਂ, ਸਾਡੇ ਸਹਿਯੋਗੀ ਭਰਾ ਨੇ ਕੋਈ।
ਫਿਲਹਾਲ ਪੰਜਾਬ ਭਰ ਦੇ ਵਿੱਚ ਟਰੱਕ ਡਰਾਈਵਰ ਪ੍ਰਦਰਸ਼ਨ ਕਰ ਰਹੇ ਨੇ, kendra sarkar ਦੇ ਖਿਲਾਫ ਇਹ ਕਾਨੂੰਨ ਰੱਦ ਕਰਨ ਦੀ ਮੰਗ ਕਰ ਰਹੇ ਨੇ ਤੇ ਉਹਨਾਂ ਦੇ ਵੱਲੋਂ ਬਾਕੀ ਲੋਕਾਂ ਨੂੰ ਵੀ ਉਹਨਾਂ ਦਾ ਸਮਰਥਨ ਕਰਨ ਦੀ ਅਪੀਲ ਕੀਤੀ ਜਾ ਰਹੀ ਹੈ। ਬਠਿੰਡਾ ਤੋਂ ਪਰਵਿੰਦਰਜੀਤ ਸਿੰਘ, punjabi lok channel.